ਅਗਲੇ ਪੱਚੀ ਦਿਨਾਂ ਦੇ ਵਿੱਚ, ਜਾਂ ਮੈਂ ਕਹਾਂਗਾ ਕਿ ਵੀਹ ਦਿਨਾਂ ਦੇ ਵਿੱਚ, ਕਿਉਂਕਿ ਪੰਦਰਾਂ ਅਕਤੂਬਰ ਨੂੰ ਤਾਂ ਕਨਕਲੂਡ ਹੋ ਜਾਏਗਾ ਸਾਰਾ ਕੁਝ, ਅਗਲੇ ਵੀਹ ਦਿਨ ਬਿਲਕੁਲ ਇਲੈਕਸ਼ਨ ਮੋਡ ਦੇ ਵਿੱਚ ਪੰਜਾਬ ਨਜ਼ਰ ਆਏਗਾ। ਅਲੱਗ-ਅਲੱਗ ਤਰ੍ਹਾਂ ਦੀ ਇਲੈਕਸ਼ਨਸ ਹੁੰਦੀਆਂ, ਆਪਾਂ ਨੂੰ ਪਤਾ ਹੈ ਕਿ ਇੱਕ ਪੰਚਾਂ ਸਰਪੰਚਾਂ ਦੀਆਂ ਇਲੈਕਸ਼ਨਸ ਹੋ ਗਈਆਂ, ਨਗਰ ਕੌਂਸਲ ਨਗਰ ਨਿਗਮ ਦੀਆਂ ਇਲੈਕਸ਼ਨਸ ਹੁੰਦੀਆਂ ਨੇ, ਵਿਧਾਇਕ ਚੁਣੇ ਜਾਂਦੇ ਨੇ, ਐਮਪੀ ਚੁਣੇ ਜਾਂਦੇ ਨੇ। ਇਹ ਬਿਲਕੁਲ ਤੁਸੀਂ ਕਹਿ ਸਕਦੇ ਹੋ ਕਿ ਉੱਥੋਂ ਇਲੈਕਸ਼ਨ ਹੈ ਜਿੱਥੇ ਬੇਸ਼ੱਕ ਛੋਟੇ ਹੁੰਦੇ ਨੇ ਪਰ ਬਹੁਤ ਜ਼ਿਆਦਾ ਸੈਂਸਿਟਿਵ ਤੇ ਬਹੁਤ ਜ਼ਿਆਦਾ ਇਲੈਕਸ਼ਨ ਤੁਸੀਂ ਜਿਹੜੇ ਵਾਈਬ੍ਰੈਂਟ ਇਲੈਕਸ਼ਨਸ ਹੁੰਦੇ ਨੇ ਉਹ ਪਿੰਡਾਂ ਦੇ ਸਰਪੰਚਾਂ ਦੇ ਇਲੈਕਸ਼ਨ ਹੁੰਦੇ ਨੇ, ਕਿਉਂਕਿ ਬਿਲਕੁਲ ਇਨਵੋਲਵ ਹੁੰਦਾ ਹੈ ਇਹਨਾਂ ਦੇ ਵਿੱਚ। ਤੁਸੀਂ ਇਸ ਗੱਲ ਦਾ ਵੀ ਗੌਰ ਕਰੋ ਗੁਰਜੋਤ ਕਿ ਜਿਹੜੀ ਪਰਸੈਂਟੇਜ ਹੈ VOTING percentage, ਉਹ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਪਰਸੈਂਟ ਤੱਕ ਹੁੰਦੀ ਹੈ, ਕਿਉਂਕਿ ਪਿੰਡ ਦੇ ਵਿੱਚ ਇੱਕ ਇੱਕ ਘਰ ਦੇ ਵਿੱਚ ਕਿੰਨੇ ਵੋਟਰ ਨੇ ਸਭ ਕੁਝ ਪਤਾ ਹੁੰਦਾ ਹੈ। ਮੈਂ ਜ਼ਿਕਰ ਕਰ ਦਵਾਂ ਕਿ ਮੈਂ ਵੀਹ ਦਿਨਾਂ ਦਾ ਜ਼ਿਕਰ ਕਰ ਰਿਹਾ, ਪਰ ਤੁਸੀਂ ਇਸ ਚੀਜ਼ ਨੂੰ ਨੋਟ ਕਰਕੇ ਰੱਖੋ ਕਿ ਅਗਲੇ ਕਰੀਬ ਕਰੀਬ ਦੋ ਢਾਈ ਮਹੀਨੇ ਪੰਜਾਬ ਦੇ ਵਿੱਚ ਪੂਰਾ ਇਲੈਕਸ਼ਨ ਮੋਡ ਜਾਰੀ ਰਹੇਗਾ। ਉਸ ਦਾ ਤੁਸੀਂ ਕਹਿ ਲਓ ਕਿ ਇੱਕ ਤਰੀਕੇ ਨਾਲ ਐਲਾਨ ਅੱਜ ਹੋ ਗਿਆ, ਕਿਉਂਕਿ ਅਗਲੇ ਵੀਹ ਦਿਨਾਂ 'ਚ ਪੱਚੀ ਦਿਨਾਂ ਦੇ ਵਿੱਚ ਉਮੀਦ ਹੈ ਕਿ ਬਾਈ ਇਲੈਕਸ਼ਨ ਜਿਹੜੀਆਂ ਚਾਰ ਨੇ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ, ਉਹਨਾਂ ਦੇ ਉੱਤੇ ਵੀ ਹੋ ਜਾਏਗਾ। ਇਨਫੈਕਟ ਹਾਈ ਕੋਰਟ ਦੇ ਵਿੱਚ ਮਾਮਲਾ ਹੈ ਨਗਰ ਨਿਗਮ ਤੇ ਨਗਰ ਕੌਂਸਲਸ ਦਾ, ਉਹਨਾਂ ਦੇ ਵਿੱਚ ਵੀ ਅਨਾਉਂਸਮੈਂਟ ਅਗਲੇ ਇੱਕ ਡੇਢ ਮਹੀਨੇ ਦੇ ਵਿੱਚ ਹੋ ਜਾਏਗੀ। ਟਿਲ ਦਸੰਬਰ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਇਲੈਕਸ਼ਨ ਮੋਡ ਦੇ ਵਿੱਚ ਪੂਰਾ ਪੰਜਾਬ ਰਹੇਗਾ। ਹੁਣ ਮੈਂ ਸਰਪੰਚਾਂ ਵਾਲੀਆਂ ਚੋਣਾਂ ਦੇ ਉੱਤੇ ਆਵਾਂ। ਬਹੁਤ ਸਾਰੀਆਂ ਚੀਜ਼ਾਂ ਅਹਿਮ ਨੇ ਜਿਹੜੀਆਂ ਦਰਸ਼ਕਾਂ ਦੇ ਲਈ ਜਾਣਨੀਆਂ ਜ਼ਰੂਰੀ ਨੇ। ਸਾਰੇ ਪਿੰਡਾਂ ਦੇ ਵਿੱਚ ਇਕੱਠੇ ਚੋਣਾਂ ਨੇ, ਪੂਰੇ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਤੋਂ ਜ਼ਿਆਦਾ ਪਿੰਡ ਨੇ, ਉੱਨੀ ਹਜ਼ਾਰ ਤੋਂ ਜ਼ਿਆਦਾ ਬੂਥ ਹੋਣਗੇ। ਪੁਆਇੰਟ ਨੰਬਰ ਨੈਕਸਟ ਕਿ ਬੈਲਟ ਪੇਪਰ ਦੇ ਨਾਲ ਹੋਏਗਾ। ਇਹ ਵੀ ਇੰਟਰਸਟਿੰਗ ਹੁੰਦਾ ਹੈ ਕਿਉਂਕਿ ਅੱਜ ਕੱਲ ਤੁਸੀਂ ਈਵੀਐਮ ਦੇ ਜ਼ਰੀਏ ਜਦੋਂ ਕੋਈ ਵਿਧਾਇਕ ਚੁਣਨਾ, ਇਨਫੈਕਟ ਨਗਰ ਨਿਗਮ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਉੱਥੇ ਵੀ ਈਵੀਐਮ ਦਾ ਇਸਤੇਮਾਲ ਕੀਤਾ ਜਾਂਦਾ ਹੈ, ਪਰ ਜਦੋਂ ਪੰਚਾਂ ਦੀਆਂ ਚੋਣਾਂ ਹੋਣੀਆਂ ਨੇ ਤਾਂ ਬੈਲਟ ਪੇਪਰ ਦਾ ਇਸਤੇਮਾਲ ਕੀਤਾ ਜਾਏਗਾ। ਬੈਲਟ ਪੇਪਰ ਇੱਕ ਕਾਗਜ਼ ਹੋਏਗਾ, ਬਹੁਤ ਸਾਰੇ ਜਿਹੜੇ ਬੈਲਟ ਪੇਪਰ ਦੇ ਜ਼ਰੀਏ ਜਿਨ੍ਹਾਂ ਨੇ ਵੋਟ ਨਹੀਂ ਕੀਤੀ ਉਹ ਇਸ ਚੀਜ਼ ਨੂੰ ਵੀ ਦੇਖ ਸਕਣਗੇ। ਔਰ ਉਹਨਾਂ ਨੇ ਬਹੁਤ ਇੰਪੋਰਟੈਂਟ ਜਿਹੜੀਆਂ ਗੱਲਾਂ ਕਹੀਆਂ, ਦੇਖੋ ਪੰਚਾਂ ਸਰਪੰਚਾਂ ਦੀਆਂ ਚੋਣਾਂ ਕਿਵੇਂ ਹੁੰਦੀਆਂ ਨੇ। ਦੋ ਵੋਟਾਂ ਪਾਣੀਆਂ ਹੁੰਦੀਆਂ ਨੇ। ਤੁਸੀਂ ਜੇਕਰ ਤੁਸੀਂ ਪਿੰਡ ਦੇ ਵਿੱਚ ਹੋ, ਤੁਸੀਂ ਦੋ ਵੋਟਾਂ ਪਾਓਗੇ। ਪਿੰਡ ਦੇ ਵਿੱਚ ਦੋ, ਤਿੰਨ, ਪੰਜ, ਦਸ ਜਿੰਨੇ ਵੀ ਵਾਰਡ ਨੇ, ਤੁਹਾਡਾ ਕਿਹੜਾ ਵਾਰਡ ਹੈ, ਵਾਰਡ ਦੇ ਵਿੱਚ ਕੌਣ ਕੌਣ ਉਮੀਦਵਾਰ ਹੈ, ਇੱਕ ਵੋਟ ਉਹਨਾਂ ਨੂੰ ਜਿਸ ਦੇ ਜ਼ਰੀਏ ਤੁਸੀਂ ਪੰਚ ਚੁਣੋਗੇ, ਔਰ ਦੂਜਾ ਵੋਟ ਤੁਹਾਡਾ ਹੋਏਗਾ ਸਰਪੰਚ ਦੇ ਲਈ। ਪੂਰਾ ਪਿੰਡ ਇੱਕ ਸਰਪੰਚ ਦੇ ਲਈ ਵੀ ਵੋਟ ਕਰੇਗਾ ਤੇ ਆਪੋ ਆਪਣੇ ਵਾਰਡ ਦੇ ਪੰਚ ਮੈਂਬਰ ਦੇ ਲਈ ਵੀ ਵੋਟ ਕਰੇਗਾ। ਜਿਵੇਂ ਤੁਸੀਂ ਮੇਅਰ ਦੀ ਇਲੈਕਸ਼ਨ ਵੱਖ-ਵੱਖ ਥਾਵਾਂ ਦੇ ਉੱਤੇ ਹੁੰਦੀ ਹੈ ਕਿ ਡਾਇਰੈਕਟਲੀ ਮੇਅਰ ਚੁਣਿਆ ਜਾਂਦਾ, ਉਸ ਤਰੀਕੇ ਨਾਲ ਪੰਚ ਸਰਪੰਚ ਦੇ ਇਲੈਕਸ਼ਨ ਹੁੰਦੇ ਨੇ। ਤਾਂ ਇਹ ਪੰਜਾਬ ਦੇ ਲੋਕਾਂ ਕੋਲ ਮੌਕਾ ਹੋਏਗਾ। ਇਹ ਇਲੈਕਸ਼ਨ ਕਿੰਨਾ ਵੱਡਾ ਹੈ ਸਮਝਿਆ ਜਾ ਸਕਦਾ ਹੈ ਕਿ ਤੇਰਾਂ ਹਜ਼ਾਰ ਤੋਂ ਜ਼ਿਆਦਾ ਜਿਹੜੇ ਪੰਜਾਬ ਦੇ ਵਿੱਚ ਵੋਟਰ ਹੈ ਪਿੰਡ ਹੈਗੇ ਨੇ, ਤਾਂ ਤੇਰਾਂ ਹਜ਼ਾਰ ਦੇ ਹਿਸਾਬ ਦੇ ਨਾਲ ਤੁਸੀਂ ਰੱਖ ਲਓ ਕਿ ਜੇ ਸਿਰਫ ਪੰਚ ਸਰ ਜਿਹੜੇ ਸਿਰਫ ਮੈਂ ਸਰਪੰਚ ਦਾ ਜ਼ਿਕਰ ਕਰਾਂ ਤਾਂ ਇੱਕ ਪਿੰਡ ਦੇ ਵਿੱਚ ਚਾਰ ਤੋਂ ਪੰਜ ਵੀ ਸਰਪੰਚ ਦੇ ਇਲੈਕਸ਼ਨ ਦੇ ਲਈ ਖੜ ਗਏ ਤਾਂ ਕਰੀਬ ਸੱਠ ਸੱਤਰ ਹਜ਼ਾਰ ਤੋਂ ਜ਼ਿਆਦਾ ਸਿਰਫ ਸਰਪੰਚ ਸਰਪੰਚ ਦੇ ਕੈਂਡੀਡੇਟ ਹੋ ਜਾਣਗੇ। ਕਿੰਨਾ ਵੱਡਾ ਨੰਬਰ ਹੈ। ਉਸ ਤੋਂ ਬਾਅਦ ਜੇਕਰ ਤੁਸੀਂ ਪੰਚ ਵਾਲੇ ਪਾਸੇ ਜਾਓ ਤਾਂ ਹਰ ਪਿੰਡ ਦੇ ਵਿੱਚ ਜਿੰਨੇ ਵਾਰਡ ਨੇ, ਜੇ ਦਸ ਵਾਰਡ ਹੈ, ਚਾਰ ਤੋਂ ਪੰਜ ਉਮੀਦਵਾਰ ਵੀ ਉੱਥੇ ਖੜੇ ਹੋਣ ਤਾਂ ਇੱਕ ਪਿੰਡ ਦੇ ਵਿੱਚ ਪੰਜਾਹ ਲੋਕ ਹੋ ਗਏ ਜਿਹੜੇ ਆਪਣੀ ਦਾਅਵੇਦਾਰੀ ਠੋਕ ਰਹੇ ਨੇ। ਉਹ ਤੇਰਾਂ ਹਜ਼ਾਰ ਦੇ ਨਾਲ ਕੈਲਕੂਲੇਟ ਕਰ ਲਓ ਤਾਂ ਉਹ ਪੰਜ ਛੇ ਲੱਖ ਦੇ ਨੇੜੇ ਪੂਰਾ ਅੰਕੜਾ ਪਹੁੰਚ ਸਕਦਾ ਹੈ। ਮੈਂ ਆਪਣੇ ਸਹਿਯੋਗੀ ਵਿਜੇਪਾਲ ਬਰਾੜ ਨੂੰ ਵੀ ਨਾਲ ਜੋੜਾਂਗਾ ਤੇ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀਆਂ ਇੰਪੋਰਟੈਂਟ ਇਸ ਪੂਰੀ ਸਿਆਸਤ ਦੇ ਲਈ ਹੁੰਦੀਆਂ ਨੇ ਜਦੋਂ ਆਪਾਂ ਪੰਜਾਬ ਦੀ ਓਵਰਆਲ ਪਿਕਚਰ ਦਾ ਜ਼ਿਕਰ ਕਰਦੇ ਹਾਂ, ਪੰਜਾਬ ਦੀ ਸਿਆਸਤ ਦਾ ਜ਼ਿਕਰ ਕਰਦੇ ਹਾਂ। ਵਿਜੇ, ਇਲੈਕਸ਼ਨ ਬੇਸ਼ੱਕ ਛੋਟੇ ਨੇ, ਸਿਰਫ ਸਰਪੰਚ ਚੁਣਨਾ, ਆਪਾਂ ਨੇ ਪੰਚ ਚੁਣਨਾ ਹੈ, ਪਰ ਸਿਆਸਤ ਨੂੰ ਬਹੁਤ ਕਹਿੰਦੇ ਕਿ ਇੱਥੋਂ ਹੀ ਸਿਆਸਤ ਦੀ ਇੱਕ ਤਰੀਕੇ ਨਾਲ ਪਨੀਰੀ ਹੁੰਦੀ ਹੈ। ਕਿਵੇਂ ਇਸ ਪੂਰੇ ਇਲੈਕਸ਼ਨ ਨੂੰ ਦੇਖਿਆ ਜਾਵੇ? ਇਹ ਵੀ ਗੱਲ ਹੈ ਕਿ ਅਗਲੇ ਦੋ ਤਿੰਨ ਮਹੀਨੇ ਪੂਰਾ ਪੰਜਾਬ ਇਲੈਕਸ਼ਨ ਮੋਡ ਦੇ ਵਿੱਚ ਰਹੇ।
ਬਿਲਕੁਲ ਗੌਰਵ, ਦੇਖੋ, ਪਿੰਡਾਂ ਦੀਆਂ ਚੋਣਾਂ ਜਿਹੜੀਆਂ ਨੇ ਬੜੀਆਂ ਇੰਪੋਰਟੈਂਟ ਨੇ। ਪਿੰਡਾਂ ਦੀਆਂ ਸਥਾਨਕ ਇਕਾਈਆਂ ਨੇ ਔਰ ਪਿੰਡਾਂ ਦੇ ਲੋਕਾਂ ਨੇ ਆਪਣੇ ਨੁਮਾਇੰਦੇ ਚੁਣਨੇ ਹੁੰਦੇ ਆ। ਬੇਸ਼ੱਕ ਥੋੜਾ ਲੇਟ ਹੋ ਰਹੀਆਂ, ਪਰ ਇਹ ਜ਼ਰੂਰ ਅੱਗੇ ਜਾ ਕੇ ਨਿਰਧਾਰਿਤ ਕਰਦੀਆਂ ਕਿ ਪਾਰਟੀਆਂ ਦਾ ਜ਼ੋਰ, ਬੇਸ਼ੱਕ ਸਿੰਬਲ ਤੇ ਨਾ ਲੜਨ, ਪਰ ਪਾਰਟੀਆਂ ਦਾ ਜ਼ੋਰ ਪਤਾ ਲੱਗਦਾ, ਪਾਰਟੀਆਂ ਬੈਕ ਤੇ ਕਰਦੀਆਂ ਹੀ ਨੇ। ਔਰ ਇਸ ਵਾਰੀ ਤੇ ਕਿਉਂਕਿ ਚਾਰ ਪਾਰਟੀਆਂ ਹੋਣੀਆਂ, ਮੈਨੂੰ ਲੱਗਦਾ ਇਹ ਪਹਿਲਾ ਪੰਚਾਇਤਾਂ ਦਾ ਇਲੈਕਸ਼ਨ ਹੋਣਾ ਜਿੱਥੇ ਚਾਰ ਪਾਰਟੀਆਂ ਵੱਖਰੇ ਵੱਖਰੇ ਤੌਰ ਤੇ, ਕਿਉਂਕਿ ਬੀਜੇਪੀ ਆਮ ਤੌਰ ਤੇ ਮੰਨੀ ਜਾਂਦੀ ਹੈ ਕਿ ਸ਼ਹਿਰਾਂ ਦਾ ਇਲੈਕਸ਼ਨ ਲੜਦੀ ਹੈ ਪਹਿਲਾਂ ਅਕਾਲੀ ਦਲ ਨਾਲ ਸਮਝੌਤੇ ਤਹਿਤ, ਔਰ ਪਿੰਡਾਂ 'ਚ ਬੀਜੇਪੀ ਵੜੀ ਨਹੀਂ ਸੀ। ਪਰ ਲੋਕ ਸਭਾ ਚੋਣਾਂ ਦੇ ਵਿੱਚ ਕਿਤੇ ਕਿਤੇ ਬੀਜੇਪੀ ਦੀ ਇਹ ਦਸਤਕ ਸੁਣਾਈ ਦਿੱਤੀ, ਵੋਟਾਂ ਵੀ ਉਹਨਾਂ ਨੂੰ ਪਈਆਂ। ਤਾਂ ਹੁਣ ਬੀਜੇਪੀ ਦੀ ਪਿੰਡਾਂ ਦੇ ਵਿੱਚ ਕੀ ਪਰਫਾਰਮੈਂਸ ਰਹਿੰਦੀ ਹੈ, ਬੇਸ਼ੱਕ ਤੁਸੀਂ ਦਾਅਵਾ ਨਹੀਂ ਕਰ ਪਾਓਗੇ ਕਿ ਆ ਸਾਡੇ ਕੈਂਡੀਡੇਟ ਹੈ, ਪਰ ਪਿੰਡ ਵਾਲਿਆਂ ਨੂੰ ਪਤਾ ਹੁੰਦਾ ਹੈ ਕਿ ਕਿਹੜੀ ਪਾਰਟੀ ਇਹਨੂੰ ਬੈਕ ਕਰ ਰਹੀ ਹੈ। ਤਾਂ ਚਾਰ ਪਾਰਟੀਆਂ ਨੇ, ਕਾਂਗਰਸ ਹੈ, ਅਕਾਲੀ ਦਲ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਸਾਹਮਣੇ ਸਿੱਧੀ ਸਿੱਧੀ ਚੁਣੌਤੀ ਰਹਿਣੀ ਹੈ ਕਿ ਆਪਣਾ ਬੇਸ ਜਿਹੜਾ ਹੈ ਸਟਰੋਂਗ ਕਰਨ ਦੀ, ਮਜ਼ਬੂਤ ਕਰਨ ਦੀ, ਇੱਕ ਮੈਸੇਜ ਦੇਣ ਦੀ ਕਿ ਸਾਡੀਆਂ ਨੀਤੀਆਂ ਨੇ, ਲੋਕਾਂ ਨੇ ਮੋਹਰ ਲਾਈ ਹੈ। ਹਾਲਾਂਕਿ ਕਿਉਂਕਿ ਸਿੰਬਲ ਹੈ ਨਹੀਂਗਾ, ਤਾਂ ਤੁਹਾਨੂੰ ਥੋੜਾ ਜਿਹਾ ਦਾਅਵਾ ਕਰਨਾ ਔਖਾ ਵੀ ਹੋ ਜਾਂਦਾ ਕਿ ਸਾਡੇ ਇੰਨੇ ਬੰਦੇ ਜਿੱਤੇ ਹੈ, ਪਰ ਫਿਰ ਵੀ ਪਾਰਟੀਆਂ ਦੇ ਲਈ ਇੱਕ ਮਜ਼ਬੂਤ ਆਧਾਰ ਪੈਦਾ ਕਰਦੀਆਂ ਔਰ ਤੁਹਾਨੂੰ ਮੂਡ ਪਤਾ ਲੱਗ ਜਾਂਦਾ ਕਿ ਵਾਕਿਆ ਹੀ ਲੋਕ ਜੇ ਐਂਟੀ ਇਨਕੰਬੈਂਸੀ ਹੈ ਮੌਜੂਦਾ ਸਰਕਾਰ ਦੀ ਤਾਂ ਕਿੰਨੀ ਕੁ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇੱਕ ਇੱਕ ਧੜੇਬੰਦੀ ਹੁੰਦੀ ਹੈ ਪਿੰਡਾਂ ਦੇ ਵਿੱਚ, ਥੋੜਾ ਜਿਹਾ ਇਹ ਸਰਕਾਰ ਨੇ ਫੈਸਲਾ ਠੀਕ ਲਿਆ ਕਿ ਤੁਸੀਂ ਸਿੰਬਲ ਨਹੀਂ ਦਿੱਤੇ ਪਾਰਟੀਆਂ ਦੇ। ਜੇ ਤੁਸੀਂ ਦੂਜੇ ਤਰੀਕੇ ਨਾਲ ਲੜਦੇ ਹੋ ਇੱਕ ਨਾਰਮਲ ਸਿੰਬਲ ਤੇ, ਤਾਂ ਡਾਇਰੈਕਟਲੀ ਤੁਸੀਂ ਉਹ ਨਹੀਂ ਕਹਿ ਸਕਦੇ ਕਿ ਫਲਾਨੀ ਪਾਰਟੀ ਦਾ ਜਾਂ ਫਲਾਨੀ ਪਾਰਟੀ ਦਾ, ਇਹਨੂੰ ਪਾਰਟੀ ਬੈਕ ਕਰਦੀ ਹੈ। ਵੈਸੇ ਅੰਦਰ ਖਾਤੇ ਲੋਕਾਂ ਨੂੰ ਪਤਾ ਹੁੰਦਾ, ਪਰ ਉਹਦੇ ਨਾਲ ਮੈਨੂੰ ਲੱਗਦਾ ਕਿ ਸ਼ਾਇਦ ਥੋੜਾ ਜਿਹਾ ਜਿਵੇਂ ਆਮ ਤੌਰ ਤੇ ਲੜਾਈਆਂ ਬਹੁਤ ਜ਼ਿਆਦਾ ਹੁੰਦੀਆਂ ਪਿੰਡਾਂ ਦੇ ਵਿੱਚ, ਖਹਿਬਾਜ਼ੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤਾਂ ਉਸ ਚੀਜ਼ ਤੇ ਸ਼ਾਇਦ ਥੋੜਾ ਅਸਰ ਪੈ ਸਕਦਾ ਉਹਨਾਂ ਵਾਲੇ ਦਿਨਾਂ।
ਹਾਂ ਬਿਲਕੁਲ, ਕਿਉਂਕਿ ਖਹਿਬਾਜੀ ਜੇਕਰ ਆਪਾਂ ਦੇਖੀਏ ਕਿ ਐਮਪੀ ਦੀਆਂ ਚੋਣਾਂ 'ਚ ਕਹਿੰਦੇ ਮਾਹੌਲ ਸਭ ਤੋਂ ਘੱਟ ਹੁੰਦਾ ਜਿਹੜਾ ਸਰਗਰਮੀ ਹੁੰਦੀ ਹੈ, ਤੇ ਵਿਧਾਨ ਸਭਾ ਚੋਣਾਂ 'ਚ ਥੋੜ੍ਹੀ ਜਿਹੀ ਵੱਧ ਜਾਂਦੀ ਹੈ।
ਹੂੰ ਹੂੰ
ਅੱਛਾ, ਪਿੰਡਾਂ ਦੀਆਂ ਪੰਚਾਂ ਸਰਪੰਚਾਂ ਦੀਆਂ ਚੋਣਾਂ ਦੇ ਵਿੱਚ ਤਾਂ ਬੜਾ ਜ਼ਬਰਦਸਤ ਮਾਹੌਲ ਹੁੰਦਾ ਪੂਰਾ ਪਿੰਡਾਂ ਦੇ ਵਿੱਚ,
ਬਹੁਤ ਜ਼ਿਆਦਾ। ਔਰ ਤੁਸੀਂ ਪਿਛਲੇ ਦਿਨ ਹੀ ਯਾਦ ਹੋਊਗਾ, ਸੀਐਮ ਭਗਵੰਤ ਮਾਨ ਸਪੀਚ ਕਰ ਰਹੇ ਸੀ ਔਰ ਉਹਨਾਂ ਨੇ ਕਿਹਾ ਕਿ ਤੁਹਾਡਾ ਤੀਹ ਤੋਂ ਚਾਲੀ ਲੱਖ ਰੁਪਇਆ ਬਚੇਗਾ। ਯਾਨੀ ਮਤਲਬ ਸੀਐਮ ਜੇ ਸ਼ਰੇਆਮ ਇਹ ਗੱਲ ਕਹਿ ਰਹੇ ਨੇ ਕਿ ਤੀਹ ਤੋਂ ਚਾਲੀ ਲੱਖ, ਯਾਨੀ ਇਹ ਤੇ ਕਨਫਰਮ ਹੈ ਕਿ ਪੈਸਾ ਬਹੁਤ ਲੱਗਦਾ ਹੈ।
ਪੈਸਾ ਬਹੁਤ ਲੱਗਦਾ।
ਔਰ ਆਮ ਚਰਚਾ ਇਸ ਦੀ ਹੁੰਦੀ ਹੈ ਕਿ ਫਲਾਨਾ ਸਰਪੰਚ ਲੜਿਆ ਸੀ, ਉਹਦਾ ਪੰਜਾਹ ਲੱਖ ਰੁਪਇਆ ਲੱਗ ਗਿਆ, ਉਹਦਾ ਕਰੋੜ ਰੁਪਇਆ ਲੱਗ ਗਿਆ। ਔਰ ਜੇ ਤੁਸੀਂ ਇਹ ਵੀ ਸੋਚੋ ਕਿ ਜੇ ਕੋਈ ਪੰਜਾਹ ਲੱਖ ਜਾਂ ਸੱਠ ਲੱਖ ਲਾ ਕੇ ਸਰਪੰਚ ਬਣਦਾ ਹੈ, ਤਾਂ ਫਿਰ ਉਹ ਉਹਨੇ ਪੂਰਾ ਕਿੱਥੋਂ ਕਰਨਾ ਹੈ? ਔਰ ਮੁੱਖ ਮੰਤਰੀ ਨੇ ਜਿਹੜੀ ਉਸ ਦਿਨ ਗੱਲ ਕਹੀ ਕਿ ਐਵੇਂ ਪੰਜਾਹ ਲੱਖ ਲਾਇਓ ਨਾ, ਕਿਉਂਕਿ ਇਹ ਪੂਰਾ ਨਹੀਂ ਹੋਣਾ, ਕਿਉਂਕਿ ਗ੍ਰਾਂਟਾਂ ਦੇ ਵਿੱਚ ਪਹਿਲਾਂ ਤੁਸੀਂ ਸੋਚ ਲੈਂਦੇ ਸੀ ਕਿ ਸੱਜੇ ਖੱਬਿਓਂ ਤੁਹਾਨੂੰ ਕਮਿਸ਼ਨ ਆ ਜਾਏਗਾ ਜਾਂ, ਪਰ ਹੁਣ ਸਰਕਾਰ ਦੀ ਸਖਤੀ ਹੈ। ਦੇਖੋ, ਉਹ ਤੇ ਜਿਨ੍ਹਾਂ ਨੇ ਖਾਣੇ ਆ ਉਹ ਤੇ ਸੌ ਢੰਗ ਤਰੀਕੇ ਹੁੰਦੇ ਆ, ਉਹ ਤੇ ਅਫਸਰ ਵੀ ਜੇ ਅੱਜ ਦੀ ਡੇਟ 'ਚ ਕਹੀਏ ਜੇ ਕਿਸੇ ਨੇ ਖਾਣੇ ਤੋਂ ਖਾਈ ਜਾਂਦੇ ਆ, ਪਰ ਫਿਰ ਵੀ ਇੱਕ ਦੇਖੋ ਇਸ ਤਰੀਕੇ ਦੀ ਸਖਤੀ ਹੋਣਾ ਤੁਹਾਨੂੰ ਘੱਟੋ ਘੱਟ ਇਹ ਤੇ ਰਿਅਲਾਈਜ਼ ਕਰਾਉਂਦੀ ਹੈ ਕਿ ਯਾਰ ਇੰਨੇ ਜ਼ਿਆਦਾ ਪੈਸੇ ਨਹੀਂ ਲਾਉਣੇ, ਕੱਲ੍ਹ ਨੂੰ ਪੂਰੇ ਕਿੱਥੋਂ ਕਰਾਂਗੇ। ਪਰ ਹਾਂ, ਬਹੁਤ ਸਾਰੇ ਲੋਕ ਐਸੇ ਹੈਗੇ ਆ ਜਿਨ੍ਹਾਂ ਨੂੰ ਸਿਰਫ ਆਪਣੀ ਇੱਕ ਵਰਚਸਵ ਦੀ ਲੜਾਈ ਹੁੰਦੀ ਹੈ ਜਾਂ ਪੰਜਾਬੀ 'ਚ ਕਹਿ ਦਿੰਦੇ ਆ ਚੌਧਰ ਦੀ ਹੈ, ਤਾਂ ਲੋਕ ਉਹਦੇ ਪਿੱਛੇ ਪੈਸੇ ਵੀ, ਜੇ ਆਪਾਂ ਦੇਖੀਏ ਕਿ ਚੰਡੀਗੜ੍ਹ ਦੇ ਵਿੱਚ ਕੱਲ੍ਹ ਫੈਂਸੀ ਨੰਬਰ ਸੋਲਾਂ ਸੋਲਾਂ ਲੱਖ ਦੇ ਖਰੀਦ ਲਏ, ਤਾਂ ਉਹ ਉਸ ਉਸ ਵਜ੍ਹਾ ਕਰਕੇ ਤਾਂ ਲੋਕ ਜਿੰਨੇ ਮਰਜ਼ੀ ਪੈਸੇ ਲਾ ਦੇਣ, ਪਰ ਇਹ ਇਸ ਚੀਜ਼ ਨੂੰ ਜ਼ਿਆਦਾ ਆਪਸੀ ਗੁੱਟਬਾਜ਼ੀ ਨਾਲ ਜਾਂ ਆਪਸੀ ਖਹਿਬਾਜ਼ੀ ਨਾਲ ਜੋੜ ਕੇ ਦੇਖਿਆ
ਬਿਲਕੁਲ, ਪਰ ਦੂਜਾ ਦੇਖੋ ਗੁਰਜੋਤ, ਇਹ ਵੀ ਚੀਜ਼ ਹੁੰਦੀ ਹੈ ਕਿ ਜੋ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਅਗਲੇ ਪੰਦਰਾਂ ਵੀਹ ਦਿਨ ਹੀ ਹੈਗੇ ਨੇ, ਬਹੁਤ ਲੰਬਾ ਟਾਈਮ ਨਹੀਂ ਹੈ, ਪੰਦਰਾਂ ਦਿਨ ਹੈ, ਪੂਰਾ ਪ੍ਰੋਸੈਸ ਕੰਪਲੀਟ ਹੋ ਜਾਏਗਾ।
ਜੀ।
ਵੀ ਜੇ ਆਪਾਂ ਜ਼ਿਕਰ ਕਰਦੇ ਹਾਂ, ਮੈਂ ਪਹਿਲਾਂ ਕਰ ਰਿਹਾ ਸੀ ਕਿ ਇੱਥੇ ਨਾ ਪੰਜ ਛੇ ਲੱਖ ਕੈਂਡੀਡੇਟ ਹੋ ਜਾਂਦੇ ਜੇ ਆਪਾਂ ਟੋਟਲ ਨੰਬਰ ਨੂੰ ਦੇਖੀਏ, ਕਿਉਂਕਿ ਤੁਸੀਂ ਪੰਜ ਮੈਂਬਰ ਚਲੇ ਜਾਓ, ਤੁਸੀਂ ਸਰਪੰਚਾਂ ਵਾਲੇ ਚਾਰ ਚਾਰ ਪੰਜ ਪੰਜ ਇੱਕ ਪਿੰਡ ਦੇ ਵਿੱਚ, ਨਾਰਮਲ ਜੀ ਗੱਲ ਆ, ਹਾਂ ਦਸ ਬਾਰਾਂ, ਤਾਂ ਪੰਦਰਾਂ ਵੀਹ ਦਿਨ ਦੇ ਵਿੱਚ ਕਨਕਲੂਡ ਕਰਨਾ ਇੱਕ ਚੈਲੰਜ ਤਾਂ ਡੈਫੀਨਿਟਲੀ ਹੋਏਗਾ ਪੂਰੇ ਸਿਸਟਮ ਦੇ ਲਈ।
ਦਸ ਬਾਰਾਂ ਬਾਰਾਂ ਵੀ ਹੈਗੇ। ਹਾਂ,
ਆਪਾਂ ਜੋ ਮੈਂ ਜ਼ਿਕਰ ਕਰ ਰਿਹਾ ਕਿ ਇੱਕ ਤਾਂ ਪੂਰੇ ਇਲੈਕਸ਼ਨ ਮੋਡ ਦੇ ਵਿੱਚ ਚਲਿਆ ਜਾਣਾ, ਇੱਕ ਤੁਸੀਂ ਜ਼ਿਕਰ ਕਰ ਦਿੱਤਾ ਕਿ ਪਾਰਟੀਆਂ ਨੂੰ ਆਪਣਾ ਆਧਾਰ ਪਤਾ ਲੱਗੇਗਾ ਕਿ ਕਿੰਨਾ ਕੁ ਆਧਾਰ ਉਹਨਾਂ ਦਾ ਹੈਗਾ ਏ, ਪਰ ਇਹ ਸਭ ਦੇ ਵਿਚਾਲੇ ਜੇ ਆਪਾਂ ਫੋਕਸ ਕਰੀਏ ਕਿ ਪਿੰਡਾਂ ਵਾਲੇ ਪਾਸੇ, ਕਿ ਜਿਹੜੇ ਪਿੰਡ ਸਿੱਧੇ ਤੌਰ ਦੇ ਉੱਤੇ ਸਰਬਸੰਮਤੀ ਦੇ ਨਾਲ ਚੁਣਦੇ ਨੇ, ਉਹਨਾਂ ਦੇ ਕੋਲ ਵੀ ਕਿਤੇ ਨਾ ਕਿਤੇ ਮੌਕਾ ਹੁੰਦਾ ਕਿ ਪੰਜ ਲੱਖ ਦੀ ਗ੍ਰਾਂਟ ਵਾਲਾ ਵੀ ਸਾਡੇ ਕੋਲ ਆਵੇ ਤੇ ਜਿਹੜੀ ਧੜੇਬੰਦੀ ਉਹ ਵੀ ਖਤਮ ਹੋਵੇ। ਮੈਂ ਪਹਿਲਾਂ ਪਿਛਲੀ ਇਲੈਕਸ਼ਨ ਦਾ ਵੀ ਜ਼ਿਕਰ ਕਰ ਰਿਹਾ ਸੀ ਕਿ ਜਿੰਨੀਆਂ ਲੜਾਈਆਂ ਦੀਆਂ ਖਬਰਾਂ ਪੰਚੀ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਆਉਂਦੀਆਂ, ਉਹ ਨਾ ਤੁਹਾਨੂੰ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਸੁਣਨ ਨੂੰ ਮਿਲੇਗੀ, ਨਗਰ ਕੌਂਸਲ 'ਚ ਵੀ ਹੋ ਜਾਂਦੀ ਹੈ, ਨਾ ਫਿਰ ਤੁਹਾਨੂੰ ਵਿਧਾਨ ਸਭਾ ਜਾਂ ਫਿਰ ਲੋਕ ਸਭਾ 'ਚ ਸੁਣਨ ਨੂੰ ਮਿਲੇਗੀ, ਕਿ ਉੱਥੇ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ ਕਿ ਧੜੇਬੰਦੀ ਵੀ ਨਾ ਹੋਵੇ ਔਰ ਇਲੈਕਸ਼ਨ ਵੀ ਕਨਕਲੂਡ ਹੋਵੇ।
ਇਹਦੀਆਂ ਗੌਰਵ ਦੋ ਤਿੰਨ ਵਜ੍ਹਾ ਨੇ। ਦੇਖੋ, ਇਹ ਧੜੇਬੰਦੀ ਇਸ ਲਈ ਵੀ ਜ਼ਿਆਦਾ ਹੋ ਜਾਂਦੀ ਹੈ ਕਿ ਜੇ ਲੋਕ ਸਭਾ ਦੇ ਨੇ ਤਾਂ ਲੋਕ ਸਭਾ ਦਾ ਕੈਂਡੀਡੇਟ ਹੈ, ਕਿੱਡਾ ਵੱਡਾ ਹਲਕਾ ਹੈ, ਨੌ ਵਿਧਾਨ ਸਭਾ ਹਲਕੇ ਪੈਂਦੇ ਨੇ। ਜੇ ਤੁਸੀਂ ਕਿਸੇ ਦੀ ਸਪੋਰਟ ਵੀ ਕਰ ਰਹੇ ਹੋ ਤਾਂ ਉਹ ਕਈ ਵਾਰੀ ਇਨਵਿਜ਼ੀਬਲ ਸਪੋਰਟ ਹੁੰਦੀ ਹੈ, ਉਹ ਤੁਹਾਨੂੰ ਪਤਾ ਨਹੀਂ ਚੱਲਦਾ ਕਿ ਤੁਸੀਂ ਕਿਹੜੇ ਨੂੰ ਵੋਟ ਪਾ ਰਹੇ ਹੋ ਜਾਂ ਕਿਹੜੇ ਦੇ ਨਾਲ ਚੱਲ ਰਹੇ ਹੋ। ਜੇ ਹੁਣ ਇੱਕ ਪਿੰਡ ਦੇ ਵਿੱਚ ਮੰਨ ਲਓ ਢਾਈ ਸੌ ਦੀ ਆਬਾਦੀ ਹੈ, ਢਾਈ ਸੌ ਲੋਕ ਰਹਿੰਦੇ ਆ ਕਿਸੇ ਪਿੰਡ 'ਚ, ਪੰਜ ਸੌ ਲੋਕ ਹੈ, ਸੱਤ ਸੌ, ਕਈ ਪਿੰਡ ਦੋ ਦੋ ਹਜ਼ਾਰ ਦੀ ਆਬਾਦੀ ਵਾਲੇ ਵੀ ਹੈਗੇ ਆ, ਪਰ ਬਹੁਤ ਘੱਟ ਨੇ, ਪਰ ਜ਼ਿਆਦਾ ਪੰਜ ਸੌ ਸੱਤ ਸੌ ਇੰਨੀ ਆਬਾਦੀ ਹੈ। ਹੁਣ ਜੇ ਪੰਜ ਸੌ ਬੰਦੇ ਨੂੰ ਇੱਕ ਤੇ ਤੁਸੀਂ ਅਪਰੋਚ ਕਰਨਾ ਹੈ, ਫਿਰ ਸਰਪੰਚ ਜਿਹੜਾ ਖੜਾ, ਫਿਰ ਉੱਥੇ ਤੁਸੀਂ ਇਨਵਿਜ਼ੀਬਲ ਸਪੋਰਟ ਨਹੀਂ ਕਰ ਸਕਦੇ, ਉੱਥੇ ਤੁਹਾਨੂੰ ਸਾਹਮਣੇ ਆਉਣਾ ਹੀ ਪੈਂਦਾ ਕਿ ਤੁਸੀਂ ਇਸ ਦੇ ਨਾਲ ਖੜੇ ਹੋ। ਇਸ ਕਰਕੇ ਉਹ ਧੜੇਬੰਦੀ ਸਾਹਮਣੇ ਨਜ਼ਰ ਆ ਜਾਂਦੀ ਹੈ। ਜਦੋਂ ਸਾਹਮਣੇ ਨਜ਼ਰ ਆ ਜਾਂਦੀ ਹੈ, ਤੁਸੀਂ ਪਿੰਡ ਇੱਕ ਪਿੰਡ ਦੇ ਵਿੱਚ ਕਿੰਨੀਆਂ ਗਲੀਆਂ ਹੋਣਗੀਆਂ, ਜਦੋਂ ਤੁਸੀਂ ਕੈਂਪੇਨ ਕਰਨਾ, ਹਰ ਰੋਜ਼ ਤੁਸੀਂ ਇੱਕ ਦੂਜੇ ਦੇ ਸਾਹਮਣੇ ਆਉਣਾ, ਕਿਸੇ ਨੇ ਇੱਧਰ ਦੀ ਲੰਘਣਾ, ਕਿਸੇ ਨੇ ਉੱਧਰ ਦੀ ਲੰਘਣਾ, ਇੱਕ ਘਰੇ ਕੋਈ ਸੁਬਾਹ ਗਿਆ, ਦੂਜਾ ਦੁਪਹਿਰੇ ਪਹੁੰਚ ਗਿਆ, ਤੀਜਾ ਸ਼ਾਮ ਨੂੰ ਪਹੁੰਚ ਗਿਆ, ਤਾਂ ਉਹ ਚੀਜ਼ ਕਈ ਵਾਰੀ ਲੜਾਈ ਨੂੰ ਜ਼ਿਆਦਾ ਵਧਾਵਾ ਦਿੰਦੀ ਹੈ।
ਬਿਲਕੁਲ, ਹਾਂ, ਮਤਲਬ VOTING percentage ਮੈਂ ਜ਼ਿਕਰ ਕਰ ਰਿਹਾ ਸੀ ਕਿ VOTING percentage ਤਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਜਾਂ ਇਲੈਕਸ਼ਨ ਦੇ ਵਿੱਚ ਨੱਬੇ ਪਚਾਨਵੇਂ ਪਰਸੈਂਟ ਸੌ ਪਰਸੈਂਟ ਤੱਕ ਪਹੁੰਚ।
ਹਾਂ, ਇਸੇ ਕਰਕੇ ਜ਼ਿਆਦਾ ਹੁੰਦੀ ਹੈ ਨਾ ਕਿ ਕਿਉਂਕਿ ਤੁਸੀਂ ਹਰ ਇੱਕ ਬੰਦੇ ਤੱਕ ਪਰਸਨਲ ਅਪਰੋਚ ਰੱਖਦੇ ਹੋ, ਹਰ ਇੱਕ ਬੰਦੇ ਨੂੰ ਤੁਸੀਂ ਅਪਰੋਚ ਕਰਦੇ ਹੋ।
ਹਾਂ ਬਿਲਕੁਲ,
ਵੋਟਾਂ ਵਾਲੇ ਦਿਨ ਤੁਹਾਡੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਲੋਕ ਆ ਕੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ। ਸੋ ਸਾਰੀਆਂ ਚੀਜ਼ਾਂ ਹੀ ਨੇ। ਜੇ ਥੋੜੇ ਦਿਨਾਂ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਇੰਨੇ ਥੋੜੇ ਦਿਨਾਂ ਦੇ ਵਿੱਚ, ਸੋ ਕਿਤੇ ਨਾ ਕਿਤੇ ਸਰਕਾਰ ਵੀ ਜਾਂ ਇਲੈਕਸ਼ਨ ਕਮਿਸ਼ਨ ਵੀ ਸਾਰੇ ਚਾਹੁੰਦੇ ਨੇ ਕਿ ਉਹਦਾ ਖਰਚਾ ਵੀ ਬਚੇ।
ਜਿੰਨੇ ਦਿਨ ਘੱਟ ਹੋਣਗੇ, ਉਹਨੂੰ ਓਡਾ ਤੁਹਾਡਾ ਖਰਚਾ ਘੱਟ ਹੋਏਗਾ। ਇਹ ਤੇ ਜਿਵੇਂ ਕਈ ਹਾਸੇ ਮਜ਼ਾਕ ਦੇ ਵਿੱਚ ਵੀ ਕਹਿ ਦਿੰਦੇ ਆ ਵੀ ਅੱਜ ਤੋਂ ਹੀ ਸ਼ੁਰੂ ਹੋ ਜਾਏਗਾ ਪਿੰਡਾਂ ਦੇ ਵਿੱਚ, ਜਿਹਨੇ ਸਰਪੰਚ ਲੜਨਾ ਵੀ ਜੀ ਸ਼ਾਮ ਨੂੰ ਪਾਰਟੀ ਦਿਓ, ਸਾਰਿਆਂ ਨੂੰ ਸੱਦੋ, ਤਾਂ ਖਰਚਾ ਉਸੇ ਦਿਨ ਸ਼ੁਰੂ ਹੋ ਜਾਂਦਾ। ਸੋ ਜਿੰਨੇ ਘੱਟ ਦਿਨ ਹੋਣਗੇ, ਓਨਾ ਖਰਚਾ ਤਾਂ ਬਚੇਗਾ ਘੱਟੋ।
ਹਾਂ, ਦੇਖੋ ਕਈ ਹੈ ਕਿ ਕਈਆਂ ਦੀ ਗੱਡੀ ਦੇ ਪਿੱਛੇ ਸਰਪੰਚ ਵਾਲਾ ਸਟਿੱਕਰ ਲੱਗਿਆ ਹੁੰਦਾ, ਕਹਿੰਦੇ ਉਹ ਨਾ ਉੱਤਰ ਜਾਵੇ, ਪੂਰਾ ਜ਼ੋਰ ਲਗਾ ਦਿੱਤਾ ਜਾਂਦਾ ਕਿ ਉਹ ਪੂਰਾ ਫੋਕਸ ਹੀ ਉਹਦੇ ਉੱਪਰ ਹੁੰਦਾ ਕਿ ਸਾਡੇ ਤਾਂ ਜੀ ਘਰ ਦੇ ਵਿੱਚ ਸਰਪੰਚੀ ਚੱਲਦੀ ਆ ਰਹੀ ਹੈ, ਅਸੀਂ ਰੱਖੀਏ। ਫਿਰ ਉਹੀ ਗੱਲ ਆ ਗਈ ਕਿ ਉੱਥੇ ਲੱਖਾਂ ਦਾ ਫਿਰ ਦੇਖਿਆ ਨਹੀਂ ਜਾਂਦਾ ਕਿ ਕਿੰਨੇ ਲੱਖ ਲੱਗ ਗਏ, ਪਰ ਸਰਪੰਚੀ ਸਾਡੇ ਕੋਲ ਰਹਿਣੀ ਚਾਹੀਦੀ ਹੈ।
ਪੰਜਾਹ ਪੰਜਾਹ ਲੱਖ ਦਾ ਗੌਰਵ ਆਪਾਂ ਜ਼ਿਕਰ ਕਰਦੇ ਹਾਂ, ਇਹ ਜਦੋਂ ਪਿਛਲੀ ਚੋਣ ਹੋਈ ਸੀ ਉਦੋਂ ਆਮ ਜ਼ਿਕਰ ਹੁੰਦਾ ਸੀ, ਔਰ ਕਰੀਬ ਕਰੀਬ ਛੇ ਸਾਲ ਦਾ ਟਾਈਮ ਹੋ ਚੁੱਕਿਆ ਹੈ। ਔਰ ਜੇ ਉਦੋਂ ਪੰਜਾਹ ਪੰਜਾਹ ਲੱਖ ਰੁਪਇਆ ਜਿਹੜੇ ਲੋਕਾਂ ਨੇ ਲਾਇਆ ਸੀ, ਤਾਂ ਤੁਸੀਂ ਛੇ ਸਾਲ ਦੇ ਵਿੱਚ ਪੈਸੇ ਦੀ ਵੈਲਿਊ ਦੇਖ ਲਓ। ਸੋ ਇਸ ਵਾਰੀ ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈ ਕਿ ਤੁਹਾਡੇ ਕੋਲੇ ਆਪਣੇ ਕੋਲੇ ਬਹੁਤ ਸਾਰੇ ਥਾਵਾਂ ਤੋਂ ਖਬਰਾਂ ਆਉਣਗੇ ਇੱਥੇ ਕਰੋੜ ਕਰੋੜ ਰੁਪਇਆ ਲੱਗ ਗਿਆ, ਚਾਹੇ ਛੋਟਾ ਪਿੰਡ ਹੈ। ਪਰ ਹੌਲੀ ਹੌਲੀ ਨਾ ਗੌਰਵ, ਜਿਵੇਂ ਲੋਕ ਸਭਾ ਚੋਣਾਂ ਹੋਈਆਂ ਜਾਂ ਵਿਧਾਨ ਸਭਾ ਚੋਣਾਂ ਹੋਈਆਂ, ਬੇਸ਼ੱਕ ਇਸ ਚੀਜ਼ ਨੂੰ ਤੁਸੀਂ ਪ੍ਰੂਵ ਨਾ ਕਰ ਸਕੋ, ਸਾਹਮਣੇ ਆ ਕੇ ਕੋਈ ਨਹੀਂ ਕਹਿੰਦਾ ਕਿ ਸਾਨੂੰ ਕਿਸੇ ਨੇ ਸਕੂਟੀ ਦਿੱਤੀ ਹੈ ਜਾਂ ਸਾਨੂੰ ਕਿਸੇ ਨੇ ਟੀਵੀ ਫਰਿੱਜ ਦਿੱਤੇ ਹੈ, ਪਰ ਦਿੱਤੇ ਹੁੰਦੇ ਆ। ਸੋ ਉਹ ਜਿਹੜੀਆਂ ਆਦਤਾਂ ਪੈ ਚੁੱਕੀਆਂ ਨੇ ਨਾ, ਬੇਸ਼ੱਕ ਵੱਡੇ ਲੈਵਲ ਤੇ ਲੀਡਰਾਂ ਤੋਂ ਪਈਆਂ ਹੋਣ, ਪਰ ਉਹ ਛੋਟੇ ਲੈਵਲ ਤੇ ਫਿਰ ਤੁਹਾਨੂੰ, ਕਿਉਂਕਿ ਜਿਹਨੂੰ ਇੱਕ ਵਾਰੀ ਆਦਤ ਪੈ ਗਈ ਵੀ ਸਾਡੀਆਂ ਤਾਂ ਜੀ ਦਸ ਵੋਟਾਂ ਨੇ, ਅਸੀਂ ਤੇ ਵੀਹ ਹਜ਼ਾਰ ਜਾਂ ਤੀਹ ਹਜ਼ਾਰ ਲਵਾਂਗੇ, ਫੜਾਓ ਤੇ ਵੋਟਾਂ ਤੁਹਾਨੂੰ ਪੈ ਜਾਣਗੀਆਂ, ਸੋ ਉਹ ਇਹਨਾਂ ਉਮੀਦਵਾਰਾਂ ਲਈ ਭਾਰੀ ਪੈ ਜਾਂਦੀਆਂ।
ਹਾਂ ਬਿਲਕੁਲ, ਪਰ ਦੂਜੀ ਗੱਲ ਇਹ ਵੀ ਹੈ ਕਿ ਜਦੋਂ ਲੋਕ ਸਭਾ ਦੀ ਵੋਟਾਂ ਨੇ, ਉੱਥੇ ਵੀਹ ਤੀਹ ਵੋਟਾਂ ਦੀ ਵੈਲਿਊ ਘੱਟ ਹੈ। ਸਰਪੰਚੀ ਦੀ ਇਲੈਕਸ਼ਨ 'ਚ ਜੇ ਹੁਣ ਟੋਟਲ ਪੰਜ ਸੌ ਵੋਟਾਂ, ਉੱਥੇ ਤੀਹ ਚਾਲੀ ਵੋਟਾਂ ਇੱਕ ਘਰ ਦੀਆਂ ਜਾਂ ਇੱਕ ਲਾਣੇ ਦੀਆਂ ਹੈਗੀਆਂ, ਬਹੁਤ ਵੱਡੀ ਵੈਲਿਊ ਹੋ ਜਾਂਦੀ ਹੈ। ਖੈਰ ਗੁਰਜੋਤ, ਦੇਖੋ ਇਹ ਬਹੁਤ ਇੰਪੋਰਟੈਂਟ ਹੈ ਜਿਹੜਾ ਅਸੀਂ ਪੰਦਰਾਂ ਵੀਹ ਦਿਨ ਵਾਲਾ ਵੀ ਜ਼ਿਕਰ ਕਰ ਰਹੇ ਸੀ ਕਿ ਪੰਦਰਾਂ ਅਕਤੂਬਰ ਤੱਕ ਦਾ ਹੀ ਸਮਾਂ ਹੈ, ਪਰ ਇੱਕ ਚੀਜ਼ ਇਹ ਵੀ ਸਾਨੂੰ ਦੇਖਣੀ ਚਾਹੀਦੀ ਹੈ ਕਿ ਪਿੰਡ ਦੇ ਵਿੱਚ ਕਿੰਨਾ ਕੁ ਵੱਡਾ ਪਿੰਡ ਹੁੰਦਾ।
ਜੀ
ਜਦੋਂ ਪ੍ਰਚਾਰ ਕਿਸੇ ਨੇ ਕਰਨਾ ਆਪਣੇ ਵਾਰਡ ਦੇ ਵਿੱਚ ਜਾਂ ਪਿੰਡ ਦੇ ਵਿੱਚ, ਤਾਂ ਕੋਈ ਬਹੁਤ ਵੱਡਾ ਇਲਾਕਾ ਨਹੀਂ, ਇਸ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਂਦਾ। ਤਾਂ ਅਗਲੇ ਪੰਦਰਾਂ ਦੀ ਵੀਹ ਦਿਨ ਬਹੁਤ ਹੋਣਗੇ। ਔਰ ਇਨਫੈਕਟ ਜਿਵੇਂ ਵਿਜੇ ਜ਼ਿਕਰ ਕਰ ਰਹੇ ਸੀ ਕਿ ਜਦੋਂ ਅਨਾਉਂਸਮੈਂਟ ਹੋ ਗਈ, ਜਿਨ੍ਹਾਂ ਨੇ ਸਰਪੰਚੀ ਦੀ ਇਲੈਕਸ਼ਨ ਲੜਨੀ ਹੈ ਉਹ ਪਿਛਲੇ ਕਈ ਮਹੀਨਿਆਂ ਤੋਂ ਸਰਗਰਮ ਹੁੰਦੇ ਨੇ ਕਿ ਅਸੀਂ ਇਸ ਵਾਰੀ ਸਰਪੰਚੀ ਦੀ ਤਾਲ ਠੋਕਾਂਗੇ, ਆਪਣੀ ਤਿਆਰੀ ਉਸ ਤਰੀਕੇ ਨਾਲ ਉਹਨਾਂ ਨੇ ਕੀਤੀ ਹੁੰਦੀ ਹੈ।
ਜੀ।
ਤਾਂ ਕੁੱਲ ਮਿਲਾ ਕੇ ਪਿੰਡਾਂ ਦੇ ਵਿੱਚ ਸਰਗਰਮੀਆਂ ਆਪਾਂ ਨੂੰ ਅੱਜ ਤੋਂ ਹੀ ਸ਼ੁਰੂ ਹੋ ਜਾਣਗੀਆਂ, ਦੇਖਣ ਨੂੰ ਮਿਲਣਗੀਆਂ।
ਹੂੰ।